ਕਵਿਤਾ ਜੀ ਸੱਚੀਆਂ ਗੱਲਾਂ। ਕਹਿ ਸੱਚੀਆਂ ਗੱਲਾਂ ਲਿਖ ਲਿਖ ਸਦਾ ਸੁਣਾਉਂਦਾ ਹਾਂ, ਇਸੇ ਲਈ ਨਾ ਕੁਝ ਲੋਕਾਂ ਨੂੰ ਭਾਉਂਦਾ ਹਾਂ। ਇਹ ਇਲਜ਼ਾਮ ਨੇ ਧਰਦੇ ਲੋਕੀ ਮੇਰੇ ਤੇ, ਔਰਤਾਂ ਲਈ ਬਹੁਤਾ ਕਿਉਂ ਵਡਿਆਉਂਦਾ ਹਾਂ। ਦੇਣ ਨਹੀਂ ਦੇ ਹੁੰਦਾ ਮਾਂ ਦਾ ਸੱਚ ਆਖਾਂ, ਇਸੇ ਲਈ ਮੈਂ ਸੋਹਲੇ ਮਾਂ ਦੇ ਗਾਉਂਦਾ ਹਾਂ। ਭੈਣਾਂ ਮੇਰੀਆਂ ਸਦਾ ਹੀ ਜਿੰਦ ਸਵਾਰੀ ਏ, ਹੋਰ ਵੀ ਕੀਤੇ ਗੁਣ ਨਾ ਕਦੇ ਭੁਲਾਉਂਦਾ ਹਾਂ। ਪਤਨੀ ਦੂਜਾ ਪਹੀਆ ਜੀਵਨ ਗੱਡੀ ਦਾ, ਉਸਦੇ ਦਮ ਤੇ ਜੀਵਨ ਪੰਧ ਮੁਕਾਉਂਦਾ ਹਾਂ। ਧੀ ਮੇਰੀ ਪਲ ਪਲ ਤੇ ਮੇਰੀ ਸਾਰ ਲਵੇ, ਹਰ ਮੁਸ਼ਕਲ ਮੈਂ ਉਸਦੇ ਕੋਲ ਸੁਣਾਉਂਦਾ ਹਾਂ। ਨੂੰਹ ਮੇਰੀ ਨੇ ਪੀੜ੍ਹੀ ਅੱਗੇ ਤੋਰੀ ਏ, ਪੋਤਾ ਪੋਤੀ ਨਾਲ ਮੈਂ ਦਿਲ ਬਹਿਲਾਉਂਦਾ ਹਾਂ। ਭੱਜ ਭੱਜ ਸੇਵਾ ਕਰਨ ਭਤੀਜੀਆਂ ਭਾਣਜੀਆਂ, ਰੱਜ ਰੱਜ ਕੇ ਸੁੱਖ ਮਾਣਾ ਸੁਖੀ ਕਹਾਉਂਦਾ ਹਾਂ। ਇਸ ਲਈ ਚੰਦ ਸੋਹਲੇ ਗਾਏ ਔਰਤ ਦੇ, ਆਪ ਹੀ ਦੱਸੋ ਕੀ ਮੈਂ ਕੁਫਰ ਕਮਾਉਂਦਾ ਹਾਂ? ਆਪ ਹੀ ਦੱਸੋ ਕੀ ਮੈਂ ਕੁਫਰ ਕਮਾਉਂਦਾ ਹਾਂ?